ਸ਼ਾਬਾਸ਼ ਸ਼ਾਬਾਸ਼, ਇੱਕ ਨੇ ਟੀਵੀ ਦੇਖੀ ਜਾਂਦਾ ਹੈ, ਇੱਕ ਨੇ ਫੋਨ ਫੜਿਆ ਹੈ। ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਛੁੱਟੀ ਹੈ, ਵੀ ਅਸੀਂ ਨੋ ਪੜ੍ਹ ਪੁੜ ਲਈਏ, ਛੁੱਟੀ ਹੈ। ਚਲੋ ਬੰਦ ਕਰੋ, ਜਬ ਟੀਵੀ ਬੰਦ ਕਰੋ। ਚਲੋ, ਤੁਹਾਨੂੰ ਪਤਾ ਨਹੀਂ ਵੀ ਛੁੱਟੀ ਹੈ, ਅੱਜ ਪੜ੍ਹਨਾ ਵੀ ਹੁੰਦਾ ਹੈ, ਸਾਰੀ ਦਿਹਾੜੀ ਟੀਵੀ ਦੇਖਣਾ ਹੁੰਦਾ ਹੈ। ਹੁਣ ਚਲੋ ਪੜ੍ਹਾਈ ਕਰੋ ਹੁਣ।
ਵੀਡੀਓ।
ਕਿੰਨਾ ਟਾਈਮ ਹੋ ਗਿਆ ਦੇਖੋ, 12, 12:15 ਹੋ ਗਏ। ਚਲੋ ਚਲੋ ਬੱਚਿਓ, ਆਪਣੇ ਬੈਗ ਲੈ ਕੇ ਆਓ, ਹੁਣ ਆਪਾਂ ਕਰਦੇ ਹਾਂ ਪੜ੍ਹਾਈ।
ਨਹੀਂ, ਅੱਜ ਤਾਂ ਸੰਡੇ ਹੈ, ਫਿਰ ਵੀ ਪੜ੍ਹਾਈ।
ਸੰਡੇ ਨੂੰ ਰੋਟੀ ਨਹੀਂ ਖਾਂਦੇ ਤੁਸੀਂ? ਖੇਲਦੇ ਨਹੀਂ ਹੈ? ਪੜ੍ਹਾਈ ਨਹੀਂ ਸੰਡੇ ਨੂੰ ਕਰਨੀ ਗੀ, ਹੋਰ ਸਾਰੇ ਕੰਮ ਸੰਡੇ ਨੂੰ ਕਰਨੇ ਆ। ਚਲੋ ਬੈਗ ਚੱਕ ਕੇ ਲੈ ਕੇ ਆਓ, ਪੜ੍ਹੀਏ, ਜਲਦੀ ਜਲਦੀ ਆਓ।
A few moments later.
ਮੰਮਾ, ਸਹੀ ਨਹੀਂ ਪੜ੍ਹਿਆ ਜਾ ਰਿਹਾ। ਮੰਮਾ, ਸਹੀ ਨਹੀਂ ਲਿਖਿਆ ਜਾ ਰਿਹਾ ਐਵੇਂ। ਆਈਡੀਆ!
ਹਰਮਨ, ਆਪਾਂ ਨਾ ਪਾਪਾ ਨੂੰ ਸਟੱਡੀ ਟੇਬਲ ਲਿਆਉਣ ਵਾਸਤੇ ਕਹਿੰਦੇ ਆ।
ਹਾਂ,
ਚੱਲੀਏ।
ਪਾਪਾ, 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 ਰੋਜ਼ ਸੌਂਦੇ ਰਹਿੰਦੇ ਹੋ, ਕੋਈ ਕੰਮ ਤਾਂ ਕਰਦੇ ਨਹੀਂ, ਕੁਛ ਕੁਛ ਕਰਕੇ ਹੁਣ ਕੁਛ ਬਣਾ ਕੇ ਵੀ ਤਾਂ ਦੇ ਦਿਓ।
ਪੁੱਤ, ਅੱਜ ਸੰਡੇ ਆ, ਰੈਸਟ ਕਰ ਰਿਹਾ ਮੈਂ।
ਨਹੀਂ, ਹਾਂ
ਪਾਪਾ, ਸਾਨੂੰ ਸਟੱਡੀ ਟੇਬਲ ਬਣਾ ਕੇ ਦਿਓ, ਤੁਸੀਂ ਹਰ ਰੋਜ਼ ਆਰਾਮ ਕਰਦੇ ਹੋ। ਪਾਪਾ, ਸਾਨੂੰ ਪੜ੍ਹਾਈ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਹੈ।
ਪਾਪਾ, ਮੈਨੂੰ ਹਨਾ ਸਹੀ ਢੰਗ ਨਾਲ ਬਹਿ ਕੇ ਪੜ੍ਹਿਆ ਨਹੀਂ ਜਾਂਦਾ ਫਿਰ ਵੀ, ਲੇਕਿਨ ਫਿਰ ਵੀ ਕੋਸ਼ਿਸ਼ ਵੀ ਕਰਦਾ, ਖੜ ਕੇ ਵੀ ਕਰਦਾ, ਫਿਰ ਵੀ ਨਹੀਂ ਹੁੰਦਾ। ਸਾਨੂੰ study table ਲਿਆ ਕੇ ਦਿਓ।
ਚਲੋ ਠੀਕ ਆ ਯਾਰ, ਤੁਹਾਨੂੰ ਸਟੱਡੀ ਟੇਬਲ ਲਿਆ ਦਿੰਨੇ ਆਪਾਂ। ਚਲੋ ਚਲੋ, ਚੱਲਦੇ ਆ, ਚੱਲਦੇ ਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਵਾਗਤ ਹੈ ਜੀ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਵਿੱਚ।
ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਅਤੇ ਠੀਕ ਠਾਕ ਹੋਵੋਗੇ।
ਤੇ ਅੱਜ ਹੈ ਜੀ ਸੰਡੇ, ਸੰਡੇ ਦਾ ਦਿਨ ਹੈ ਤੇ ਸਾਡੇ ਬੱਚੇ ਜਿੱਦ ਕਰ ਰਹੇ ਸੀ ਕਾਫੀ ਦਿਨਾਂ ਤੋਂ ਵੀ ਸਾਨੂੰ ਸਟੱਡੀ ਟੇਬਲ ਬਣਾ ਕੇ ਦਿਓ। ਤੇ ਸਟੱਡੀ ਟੇਬਲ ਜ਼ਰੂਰੀ ਵੀ ਹੈ ਬੱਚਿਆਂ ਦੀ ਪੜ੍ਹਾਈ ਵਾਸਤੇ, ਕਿਉਂਕਿ ਸਟੱਡੀ ਟੇਬਲ ਹੁੰਦਾ ਘਰੇ, ਚਲੋ ਬੱਚੇ ਟਿਕ ਕੇ ਇੱਕ ਥਾਂ ਤੇ ਬੈਠ ਕੇ ਪੜ੍ਹਦੇ ਰਹਿੰਦੇ, ਨਾਲੇ ਉਹਨਾਂ ਦਾ ਮਨ ਵੀ ਲੱਗਦਾ ਪੜ੍ਹਾਈ ਦੇ ਵਿੱਚ।
ਤੇ ਅਸੀਂ ਯਾਰ ਟੇਬਲ ਲਿਆਉਣ ਬਾਰੇ ਕਾਫੀ ਚਿਰ ਦੀ ਪਲੈਨਿੰਗ ਕਰ ਰਹੇ ਸੀਗੇ ਤੇ ਅਸੀਂ ਲੋਕਲ ਮਾਰਕੀਟ 'ਚ ਜਾ ਕੇ ਚੈੱਕ ਵੀ ਕਰਕੇ ਆਏ ਹਾਂ, ਦੇਖ ਕੇ ਆਏ ਹਾਂ ਤੇ ਅਸੀਂ ਆਨਲਾਈਨ ਵੀ ਚੈੱਕ ਕੀਤੇ ਸੀਗੇ ਸਟੱਡੀ ਟੇਬਲ, ਪਰ ਸਾਨੂੰ ਉਹ ਜਚੇ ਨਹੀਂ ਗਏ, ਕਿਉਂਕਿ ਕਾਰਨ ਇਹ ਸੀਗਾ ਜੋ ਬਾਜ਼ਾਰ ਤੋਂ ਮਿਲਦੇ ਆ ਜਾਂ ਆਨਲਾਈਨ ਨੈੱਟ 'ਤੇ ਮਿਲਦੇ ਆ ਤੇ ਉਹ ਪਾਰਟੀਕਲ ਬੋਰਡ ਦੇ ਬਣੇ ਹੁੰਦੇ ਜੀ, ਤੇ ਪਾਰਟੀਕਲ ਬੋਰਡ ਇੰਨਾ ਜ਼ਿਆਦਾ ਹੰਢਣਸਾਰ ਨਹੀਂ ਹੁੰਦਾ, ਰਿਲਾਏਬਲ ਨਹੀਂ ਹੁੰਦਾ ਤੇ ਉਹਦੀ ਲਾਈਫ ਜ਼ਿਆਦਾ ਨਹੀਂ ਹੁੰਦੀ। ਤੇ ਅਸੀਂ ਸੋਚਿਆ ਫਿਰ ਕਿਉਂ ਨਾ ਜੋ ਪੈਸੇ ਤਾਂ ਲੱਗਣੇ ਹੀ ਹੈ, ਤੇ ਫਿਰ ਕਿਉਂ ਨਾ ਅਸੀਂ ਆਪਣੀ ਤਸੱਲੀ ਨਾਲ ਆਪ ਹੀ ਤਿਆਰ ਕਰ ਲਈਏ study table.
बात तो सही है।
ਥੋੜ੍ਹੀ ਜਿਹੀ ਮਿਹਨਤ ਲੱਗਣੀ ਹੈ ਤੇ ਸਮਾਨ ਲਿਆਵਾਂਗੇ ਮਾਰਕੀਟ 'ਚੋਂ ਤੇ ਆਪ ਹੀ ਅਸੀਂ ਬੱਚਿਆਂ ਲਈ ਦੋ study table ਘਰੇ ਤਿਆਰ ਕਰਾਂਗੇ।
ਤੇ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ ਤੇ ਤੁਸੀਂ ਵੀ ਦੇਖੋ ਅਸੀਂ ਕਿਵੇਂ ਬੱਚਿਆਂ ਲਈ ਸਟੱਡੀ ਟੇਬਲ ਤਿਆਰ ਕਰਦੇ ਹਾਂ। ਆਜੋ ਫਿਰ ਚੱਲੀਏ ਸਾਡੀ ਵਰਕਸ਼ਾਪ ਤੇ।
ਤੇ ਲਓ ਜੀ, study table ਬਣਾਉਣ ਤੋਂ ਪਹਿਲਾਂ ਆਪਾਂ ਆਪਣਾ ਪਹਿਰਾਵਾ ਚੇਂਜ ਕਰਾਂਗੇ। ਆਪਾਂ ਆਵਾਂਗੇ ਮਿਸਤਰੀਆਂ ਵਾਲੇ ਰੂਪ ਦੇ ਵਿੱਚ, ਕੱਪੜੇ ਚੇਂਜ ਕਰੀਏ ਤੇ ਮਿਸਤਰੀ ਬਣ ਜਾਈਏ ਪਹਿਲਾਂ। ਤੇ ਲਓ ਜੀ, ਆਪਾਂ ਤਿਆਰ ਹੋ ਗਏ ਮਿਸਤਰੀ ਵਾਲੇ ਕੱਪੜਿਆਂ ਦੇ ਵਿੱਚ ਤੇ ਬਣ ਗਏ ਆ ਪੂਰੇ ਮਿਸਤਰੀ। ਕੱਪੜੇ ਕਰ ਲਏ ਆਪਾਂ ਚੇਂਜ ਤੇ ਹੁਣ ਆਪਾਂ ਤਿਆਰ ਕਰਾਂਗੇ study table.
चलो भाई, देखो अब मैं क्या करता हूँ।
ਤੇ ਲਓ ਜੀ, ਆਪਾਂ ਪਹੁੰਚ ਗਏ ਹਾਂ ਵਰਕਸ਼ਾਪ ਦੇ ਵਿੱਚ ਤੇ ਹੁਣ ਆਪਾਂ ਕਰਾਂਗੇ ਤਿਆਰੀ ਤੇ ਸਟੱਡੀ ਟੇਬਲ ਬਣਾਉਣ ਦੀ। ਤੇ ਆਹ ਸਾਡੀ ਵਰਕਸ਼ਾਪ ਆ, ਤੁਸੀਂ ਵੀ ਦੇਖ ਲਓ ਤੇ ਆਹ ਮਸ਼ੀਨਾਂ ਵਗੈਰਾ ਪਈਆਂ ਨੇ। ਤੇ ਅਸੀਂ ਆਹ ਕੱਲ੍ਹ ਬੋਰਡ ਸੀਗਾ, ਪਲਾਈ ਸੀਗੀ 19 mm ਦੀ, ਤੇ ਪਲਾਈ ਅਸੀਂ ਲੈ ਆਂਦੀ ਸੀ ਕੱਲ੍ਹ ਇਹ ਮਾਰਕੀਟ 'ਚੋਂ। ਤੇ ਇਸ ਤੋਂ ਬਾਅਦ ਇੱਕ ਸਨਮਾਈਕਾ ਜੋ ਲੱਗਣਾ ਸਟੱਡੀ ਟੇਬਲ 'ਤੇ, ਇਹ ਬੱਚਿਆਂ ਦੀ ਪਸੰਦ ਸੀ, ਇਹ ਪਿੰਕ ਕਲਰ ਦਾ ਬਣਾਉਣਾ ਅਸੀਂ ਸਟੱਡੀ ਟੇਬਲ, ਤੇ ਪਿੰਕ ਕਲਰ ਦੀ ਸ਼ੀਟ ਅਸੀਂ ਲੈ ਆਂਦੀ ਸੀ ਮਾਰਕੀਟ 'ਚੋਂ। ਤੇ ਬਾਕੀ ਆ ਆਪਣੇ ਸੰਦ ਪਏ ਆ ਜੀ ਤੇ ਮਸ਼ੀਨ ਵਗੈਰਾ ਪਈ ਹੈ ਤੇ ਇੱਥੇ ਆਪਾਂ ਸਾਰਾ ਕੰਮ ਕਰਾਂਗੇ, ਤਿਆਰ ਕਰਾਂਗੇ ਸਟੱਡੀ ਟੇਬਲ। ਤੇ ਲਓ ਜੀ, ਪਹਿਲਾਂ ਆਪਾਂ ਬੋਰਡ ਦੇ ਨਿਸ਼ਾਨ ਵਗੈਰਾ ਲਾਵਾਂਗੇ। ਕਾਫੀ ਭਾਰੀ ਆ ਪਲਾਈ। ਪਹਿਲਾਂ ਆਪਾਂ ਨਿਸ਼ਾਨ ਲਾਵਾਂਗੇ ਜੀ ਪਲਾਈ ਦੇ, ਉਸ ਤੋਂ ਬਾਅਦ ਇਹਦੀ ਕਟਿੰਗ ਕਰਾਂਗੇ।
ਹੁਣ ਅਸੀਂ ਪਲਾਈ ਦੇ ਕਰਦੇ ਟੋਟੇ ਟੋਟੇ।
ਤੇ ਲਓ ਜੀ, ਪਲਾਈ ਦੀ ਅਸੀਂ ਕਟਿੰਗ ਕਰਤੀ ਹੈ ਤੇ ਪਲਾਈ ਦੇ ਕਰਤੇ ਅਸੀਂ ਟੋਟੇ ਟੋਟੇ ਹਰਮਨ ਦੇ ਕਹਿਣ ਵਾਂਗੂ। ਤੇ ਉਸ ਤੋਂ ਬਾਅਦ ਹੁਣ ਇਹਦੀ ਧਾਰਾਂ ਧੁਰਾਂ ਲਾਉਣੇ ਅਸੀਂ।
ਮਿਸਤਰੀ ਜੀ, ਕਿੰਨਾ ਕੁ ਕੰਮ ਹੋ ਗਿਆ?
ਹਜੇ ਤਾਂ ਕਰੀ ਜਾਂਦੇ ਹਾਂ ਜੀ, ਕੰਮ ਸ਼ੁਰੂ ਕੀਤਾ।
ਹੋਰ ਚਾਹ ਪਾਣੀ ਪੀਓਗੇ?
अरे हाँ भाई हाँ।
ਹਲੋ ਮਿਸਤਰੀ ਜੀ, ਪਾਣੀ ਪੀ ਲਓ।
ਲਿਆਓ ਜੀ। ਦੇਖਿਆ, ਜੋ ਘਰੇ ਕੰਮ ਕਰਦਾ ਨਾ ਬੰਦਾ, ਐਵੇਂ ਸੇਵਾ ਹੁੰਦੀ ਹੈ।
क्या बोला तूने?
ਸਾਡੇ ਸਪੈਸ਼ਲ ਸੇਵਾ ਹੋ ਰਹੀ ਹੈ ਨਾ। ਹਾਂ, 10-15 ਮਿੰਟਾਂ ਬਾਅਦ ਤੇ ਕੜਕ ਦੀ ਚਾਹ ਬਣਾ ਦਿਓ 2 ਕੱਪ। ਹਾਂ, ਪੱਤੀ ਠੋਕ ਕੇ ਤੇ ਮਿੱਠਾ ਰੋਕ ਕੇ ਕੜਕ ਚਾਹ, ਤੇ ਮੁੱਛ ਮਰੋੜ ਚਾਹ, ਦੁੱਖ ਤੋੜ ਚਾਹ। ਤੇ ਹੁਣ ਆਪਾਂ ਲਾਵਾਂਗੇ ਪਲਾਈ ਦੇ ਧਾਰਾਂ। ਧਾਰਾਂ ਲਾਉਣ ਵਾਸਤੇ ਬੈਲਟ ਢਲਾ ਲਈਏ ਮਸ਼ੀਨ ਦੀਆਂ, ਕਟਰ ਵਾਲੀ ਬੈਲਟ ਲਾ ਦਈਏ, ਇੱਕ ਵੱਡੀ ਬੈਲਟ ਚੜਾ ਦਿੰਦੇ ਆ। ਤੇ ਲਓ ਜੀ, ਠੱਲ ਵਗੈਰਾ ਆਪਾਂ ਕੱਸ ਦਈਏ ਮਸ਼ੀਨ ਦੇ, ਫਿਰ ਲਾਵਾਂਗੇ ਧਾਰਾਂ। ਲਓ ਜੀ, ਚਲਾਈਏ ਮਸ਼ੀਨ।
ਮਿਸਤਰੀ ਜੀ ਪੂਰੇ ਜੋਰਾਂ ਸ਼ੋਰਾਂ ਨਾਲ ਕੰਮ ਕਰਨ ਲੱਗੇ ਹੋਏ ਆ ਤੇ ਸਾਡੀ ਜੱਪ ਪੂਰਾ ਕਰਵਾ ਰਹੀ ਹੈ ਦੇਖ ਕੇ ਕੰਮ।
ਬੱਚੇ ਹੈਲਪ ਕਰ ਰਹੇ ਆ।
ਜੱਪ ਪਾਪਾ ਦੀ ਹੈਲਪ ਕਰ ਰਹੀ ਹੈ, ਕਹਿੰਦੇ ਜਲਦੀ ਜਲਦੀ ਸਾਡਾ ਸਟੱਡੀ ਟੇਬਲ ਬਣ ਜੇ। ਬੱਚੇ ਸਾਡੇ ਤਾਂ ਪੂਰੇ ਐਕਸਾਈਟਡ ਹੋ ਜਾਂਦੇ, ਇਹ ਕੋਈ ਨਵਾਂ ਕੰਮ ਕਰਨਾ ਹੋਵੇ ਨਾ, ਇਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ, ਪਾਪਾ ਅਸੀਂ ਤੁਹਾਡੇ ਨਾਲ ਕਰਾਵਾਂਗੇ। ਇਹਨਾਂ ਦਾ ਪੂਰਾ ਜ਼ੋਰ ਲੱਗ ਰਿਹਾ। ਇਹਨਾਂ ਨੇ ਪਹਿਲਾਂ ਇਹਨਾਂ ਨੂੰ ਇਕੱਠਾ ਕਰਕੇ ਨਾ ਸਾਰਿਆਂ ਨੂੰ ਰੰਦਾ ਲਾਇਆ ਤੇ ਹੁਣ ਸਾਰਿਆਂ ਨੂੰ ਅਲੱਗ-ਅਲੱਗ ਕਰ ਰਹੇ ਆ। ਪੂਰੀ ਮਿਹਨਤ ਵਾਲਾ ਕੰਮ ਹੁੰਦਾ ਮਿਸਤਰੀਆਂ ਦਾ।
1 2 3 ਗੋ।
ਦੂਜਾ ਵੀ ਖੁੱਲ ਗਿਆ।
शाबाश बेटा।
ਹਾਂ, ਜੱਪ ਕਹਿੰਦੀ ਆ ਮੇਖ ਮੈਂ ਕੱਢਣੀ ਹੈ। ਦੇਖਦੇ ਆ ਕਿੰਨਾ ਕੁ ਜ਼ੋਰ ਹੈ ਜੱਪ 'ਚ। ਲਾ ਜ਼ੋਰ ਬੱਚੇ। ਨਹੀਂ ਨਿਕਲੀ।
ਮੈਂ ਦੱਸਾਂ ਕਿਵੇਂ ਨਿਕਲਦੀ ਹੁੰਦੀ ਹੈ। ਦੇਖ ਲੈ, ਛੱਡ ਦੇ, ਛੱਡ ਦੇ ਇੱਕ ਮਿੰਟ। ਇਹ ਇੱਥੋਂ ਕੀਤਾ ਇੰਝ ਜ਼ੋਰ ਲਾ ਕੇ ਤੇ ਇੰਝ ਦੇਖਿਆ। ਤੇ ਚਲੋ ਕੰਮ ਤਾਂ ਆਪਣਾ ਚੱਲੀ ਜਾਂਦਾ। ਤੇ ਮੈਂ ਆਪਣਾ ਭਾਰ ਤੋਲ ਕੇ ਦੇਖਦਾ ਕਿੰਨਾ ਭਾਰ ਹੋ ਗਿਆ। ਲਓ ਜੀ, ਇਹ ਦਿਖਾ ਰਿਹਾ ਹੈ 64 kilo 800 gram, 64 kilo 800 gram ਭਾਰ ਹੈ ਜੀ ਆਪਣਾ। ਤੇ ਕਟਿੰਗ ਹੋ ਗਈ ਸੀ ਆਪਣੀ ਪਲਾਈਆਂ ਦੀ। ਇਸ ਤੋਂ ਬਾਅਦ ਹੁਣ ਨਿਸ਼ਾਨ ਵਗੈਰਾ ਲਾਵਾਂਗੇ ਇਹਨਾਂ ਦੇ, ਨਿਸ਼ਾਨ ਲਾ ਕੇ ਤੇ ਕਰਾਂਗੇ ਇਹਦੀ ਫਿਟਿੰਗ। ਤੇ ਲਓ ਜੀ, ਹੁਣ ਆਪਾਂ ਇਹਨੂੰ ਠੋਕਾਂਗੇ ਪਲਾਈਆਂ ਨੂੰ ਤੇ ਸਨਮੈਕਾ ਵਗੈਰਾ ਆਪਾਂ ਬਾਅਦ ਚ ਲਾਵਾਂਗੇ ਇਹਨਾਂ ਤੇ, ਪਹਿਲਾਂ ਇੱਕ ਹੀ ਢਾਂਚਾ ਠੋਕ ਲਈਏ।
ਮਿਸਤਰੀ, ਰੋਟੀ ਖਾਣ ਦਾ ਟਾਈਮ ਹੋ ਗਿਆ, ਆਜੋ ਰੋਟੀ ਖਾ ਲਓ ਹੁਣ।
ਹੈਂ, ਕੀ ਟਾਈਮ ਹੋ ਗਿਆ?
3 ਵੱਜ ਗਏ ਐ। ਅੱਗੇ ਤਾਂ ਆਪਾਂ ਪਹਿਲਾਂ ਰੋਟੀ ਖਾ ਲਈ ਤਾਂ ਫਿਰ ਵੀ 3 ਵੱਜ ਗਏ, ਸੰਡੇ ਸੀ।
3 ਵੱਜ ਗਏ? ਕਮਾਲ ਹੋ ਗਿਆ, ਪਤਾ ਹੀ ਨਹੀਂ ਲੱਗਾ ਟਾਈਮ ਦਾ, ਕੰਮ ਦੇ ਵਿੱਚ ਬਿਜ਼ੀ ਹੋ ਗਿਆ।
ਚਲ ਆਇਓ।
ਚਲੋ ਵੀ ਲੰਚ ਟਾਈਮ ਦੀ ਛੁੱਟੀ ਹੋ ਗਈ। ਚਲੋ ਜੀ, ਅੱਜ ਬਣਿਆ ਕੜੀ ਚੌਲ ਤੇ ਕੜੀ ਚੌਲ ਦਾ ਕਰਦੇ ਹਾਂ ਆਪਾਂ ਲੰਚ, ਫਿਰ ਉਸ ਤੋਂ ਬਾਅਦ ਫਿਰ ਕੰਮ ਤੇ ਜੁੜ ਜਾਂਗੇ। ਲਾਈਏ 2-3 ਘੰਟੇ ਜੱਜ ਕੇ ਜਾਣਾ।
A few moments later.
ਇਹ ਸਰਮੈਕੇ ਦਾ ਕਲਰ ਹਰਮਨ ਸਾਡਾ ਚੂਜ਼ ਕਰਕੇ ਲੈ ਕੇ ਆਇਆ। ਮਿਸਤਰੀ, ਕੁਛ ਚਾਹੀਦਾ ਤੁਹਾਨੂੰ?
ਹਾਂਜੀ, ਤੁਹਾਨੂੰ ਪਤਾ ਹੀ ਹੈ ਮਿਸਤਰੀ ਨੂੰ ਕੀ ਚਾਹੀਦਾ ਹੁੰਦਾ।
ਕੀ ਚਾਹੀਦਾ ਹੁੰਦਾ ਜੀ?
ਬਸ ਇੱਕ ਚੀਜ਼ ਮਿਲਦੀ ਰਹੇ ਟਾਈਮ ਸਿਰ, ਚਾਹ ਹੁੰਦੀ ਹੈ ਜੀ ਉਹ।
ਫਿਰ ਤੁਸੀਂ ਇੱਥੇ ਹੀ ਪੀਓਗੇ ਮਿਸਤਰੀ ਜੀ ਕਿ ਅੰਦਰ ਆ ਕੇ ਪੀਓਗੇ?
ਨਹੀਂ, ਮੈਂ ਇੱਥੇ ਤਾਂ ਮਿਸਤਰੀ ਹਾਂ, ਪਰ ਚਾਹ ਪੀਣ ਲੱਗਾ ਮੈਂ ਘਰੇ ਘਰੇ ਵਾਂਝੂ ਘਰਦਿਆਂ ਦਾ।
ਚਲ ਆਇਓ ਫਿਰ, ਚਾਹ ਰੈਡੀ ਆ, ਆਜੋ ਪੀ ਲਓ ਫਿਰ ਆ ਕੇ।
ਠੀਕ ਹੈ।
ਹਾਂਜੀ ਮਿਸਤਰੀ ਜੀ, ਕਿੱਥੋਂ ਕੁ ਤੱਕ ਪਹੁੰਚ ਗਿਆ ਆਪਣਾ ਕੰਮ?
ਸਾਡਾ ਕੰਮ ਸਨਮੈਕੇ ਤੱਕ ਪਹੁੰਚ ਚੱਲਿਆ, ਹੁਣ ਸਨਮੈਕਾ ਲਾਉਣ ਲੱਗ ਪਏ ਆ ਤੇ ਟਾਈਮ ਸਾਨੂੰ ਕਾਫੀ ਹੋ ਗਿਆ। ਮੈਨੂੰ ਲੱਗਦਾ ਸੀਗਾ ਜਲਦੀ ਬਣ ਜਾਣਗੇ, ਪਰ ਕੰਮ ਬੜਾ ਲੰਬਾ ਹੋ ਗਿਆ ਜੀ ਇਹ, ਕਿਉਂਕਿ ਕੰਮ ਛੱਡੇ ਨੂੰ ਵੀ ਕਾਫੀ ਸਾਲ ਹੋ ਗਏ ਆ ਤੇ ਕਾਫੀ ਟਾਈਮ ਬਾਅਦ ਇਹ ਕੰਮ ਸ਼ੁਰੂ ਕੀਤਾ ਅੱਜ।
ਸ਼ਾਮ ਹੋ ਗਈ ਹੈ।
ਮਿਹਨਤ ਲੱਗ ਰਹੀ ਹੈ ਪੂਰੀ।
ਬਿੱਲਿਆ ਸਾਲਾ ਕੰਮ ਔਖਾ ਹੈ।
ਤੁਹਾਨੂੰ ਮਿਸਤਰੀ ਸਾਹਿਬ ਫਿਰ ਕੰਮ ਕਰਨਾ ਚਾਹੀਦਾ ਇਹ, ਛੱਡਣਾ ਨਹੀਂ ਚਾਹੀਦਾ,
ਹਾਂ, ਫਿਰ ਕਦੇ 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 ਕਰ ਲਈਦਾ,
ਤਾਂ ਕਿ ਤੁਹਾਡਾ ਹੱਥ ਖੁੱਲਿਆ ਰਹੇ।
ਲੋੜ ਅਨੁਸਾਰ ਕਰ ਲਈਦਾ।
ਹੁਣ ਅਸੀਂ ਤੁਹਾਨੂੰ ਕੋਈ ਨਾ ਕੋਈ ਕੰਮ ਨਾ ਦੇ ਹੀ ਰੱਖਿਆ ਕਰਾਂਗੇ।
ਨਹੀਂ ਜੀ ਨਹੀਂ, ਪਤਾ ਕਿੰਨਾ ਔਖਾ ਕੰਮ ਹੈ, ਥੱਕ ਗਿਆ ਮੈਂ ਬਹੁਤ ਜ਼ਿਆਦਾ।
ਫਿਰ ਐਕਸਪਰਟ ਵੀ ਹੋ ਰਹੇ ਨਾ ਤੁਸੀਂ।
ਐਕਸਪਰਟ ਤਾਂ ਆਪਾਂ ਹੁੰਦੇ ਹੀ ਆ, ਮਿਸਤਰੀ ਐਕਸਪਰਟ ਹੀ ਹੁੰਦੇ ਜੰਮਦੇ ਹੀ।
ਤੱਕ ਸਾਡੇ ਜਿਹੜੇ ਹੈਗੇ ਸੀ study table ਕੰਪਲੀਟ ਹੋ ਗਏ ਆ ਤੇ ਟਾਈਮ ਕਾਫੀ ਹੋ ਗਿਆ ਯਾਰ, ਮੈਂ ਥੱਕ ਵੀ ਗਿਆ ਬਹੁਤ। ਤੇ ਬਾਕੀ ਦਾ ਕੰਮ ਬਾਅਦ 'ਚ ਕਰਾਂਗੇ। ਤੇ ਸਾਡੇ ਤਿਆਰ ਕਰਦੇ ਕਰਦੇ ਅਸੀਂ ਸਮਾਨ ਮੰਗਾਇਆ ਸੀ ਫਲਿੱਪਕਾਰਟ ਤੋਂ ਕੁਛ ਗਰੋਸਰੀ ਵਗੈਰਾ, ਤੇ ਸਾਡਾ ਉਹ ਸਮਾਨ ਵੀ ਆ ਗਿਆ ਸਾਰਾ ਤੇ ਗਿਣ ਕੇ ਦੇ ਗਏ ਆ। ਬਾਕੀ ਵਲੌਗ ਰਹਿ ਗਿਆ, ਉਹ ਕੱਲ੍ਹ ਨੂੰ ਕੰਟੀਨਿਊ ਕਰਾਂਗੇ ਸਵੇਰੇ।
ਮਿਸਤਰੀ ਇੱਕ ਦਿਹਾੜੀ ਦੇ ਵਿੱਚ ਤਾਂ ਕੰਮ ਕਰਦੇ ਨਹੀਂ ਹੁੰਦੇ, ਫਿਰ ਐਂ ਹੋ ਜਾਂਦਾ ਵੀ ਦਿਹਾੜੀ ਨਹੀਂ ਮੈਨੂੰ ਮਿਲਣੀ ਗੀ, ਫਿਰ ਦੋ ਦਿਹਾੜੀਆਂ ਤਾਂ ਲਾਉਣਗੇ ਹੀ ਲਾਉਣਗੇ, ਪੈਸੇ ਲੈਣੇ ਮਿਸਤਰੀ ਨੇ।
ਹਾਂ, ਵੀ ਬਾਕੀ ਦਾ ਬਣਾਵਾਂਗੇ ਕੱਲ੍ਹ ਨੂੰ। ਤੇ ਹਾਂਜੀ, ਕੀ ਹਾਲ ਚਾਲ ਹੈ ਤੁਹਾਡਾ? ਤੇ ਕੱਲ੍ਹ ਆਪਾਂ ਰਾਤ ਇੱਥੇ ਸਨਮੈਕਾ ਵਗੈਰਾ 'ਚ ਗਏ ਸੀਗੇ, ਤੇ ਹੁਣ ਆਪਾਂ ਜੋ ਅੱਗੇ ਕੰਮ ਰਹਿ ਗਿਆ ਆਪਣਾ ਇੱਥੋਂ ਦਾ ਉਹ ਸ਼ੁਰੂ ਕਰਾਂਗੇ। ਤੇ ਅੱਜ ਦੀ ਤਰੀਕ 'ਚ ਆਪਾਂ study table ਪੂਰੇ ਕੰਪਲੀਟ ਕਰ ਦੇਣੇ ਆ।
ये बढ़िया था गुरु।
ਠੀਕ ਹੈ ਬੱਚਿਓ, ਨਾਲ ਪੂਰੀ ਮਦਦ ਕਰਨੀ ਹੈ, ਠੀਕ ਹੈ। ਤੇ ਕਰਦੇ ਹਾਂ ਫਿਰ ਅੱਜ ਦਾ ਕੰਮ ਸ਼ੁਰੂ, ਤੇ ਦੇਖਦੇ ਰਹੋ ਸਾਡੇ ਨਾਲ ਅਸੀਂ ਕੀ ਕੁਛ ਕਰਦੇ ਹਾਂ, ਕਿਵੇਂ ਕਰਦੇ ਹਾਂ। ਕੰਮ ਕਰਾਉਣ ਦੇ ਵਿੱਚ ਬੱਚੇ ਵੀ ਐਂ ਪੂਰੀ ਮਦਦ ਕਰ ਰਹੇ ਆ, ਕਿਉਂਕਿ ਬੱਚਿਆਂ ਦਾ study table ਬਣ ਰਿਹਾ, ਬੱਚਿਆਂ ਦਾ ਕੰਮ ਹੋ ਰਿਹਾ ਨਾ, ਐਂ ਪੂਰੀ ਤਨਦੇਹੀ ਨਾਲ ਕੰਮ ਕਰ ਰਹੇ ਆ ਬੱਚੇ। ਤੇ ਇੱਕ ਇੱਧਰ ਗੁਰਪ੍ਰੇਮ ਸਾਡਾ, ਤੇ ਹੁਣ ਇਹ ਫੈਵੀਕੋਲ ਕੱਢ ਰਿਹਾ, ਫੈਵੀਕੋਲ ਆਊਗਾ ਇੱਥੇ। ਤੇ ਜੱਪ ਸਾਡੀ ਕਰ ਰਹੀ ਹੈ ਸਾਫ਼ ਸਨਮੈਕਾ। ਕਿਵੇਂ ਬੱਚੇ?
ਠੀਕ ਹੈ,
ਤੇ ਨਾਲ ਹਰਮਨ ਵੀ ਹੈਲਪ ਕਰੀ ਜਾਂਦਾ।
ਫਿਰ ਖਤਮ ਹੋ ਗਿਆ।
ਇਹ ਅੱਜ ਬਣਾ ਕੇ ਹਟਣਗੇ ਟੇਬਲ। ਕਿਉਂ, ਪੱਕੀ ਗੱਲ ਹੈ? ਅੱਜ ਕਰ ਦੇਣਾ?
ਹਾਂ, ਪੱਕੀ ਗੱਲ ਹੈ।
ਠੀਕ ਹੈ।
टेंशन नहीं लेने का, अपुन है ना।
ਤੇ ਆਹ ਦੇਖੋ, ਤੁਹਾਨੂੰ ਦਿਖਾਵਾਂ ਜੀ, ਇਹ ਹੁੰਦਾ ਜੀ ਗੁਣੀਆਂ, ਮਿਸਤਰੀਆਂ ਦੇ ਸੰਦ। ਜੱਜ ਵੀ ਨੇ ਕਈ ਸਾਲ ਪਹਿਲਾਂ ਆਪਦੇ ਗਾਣੇ 'ਚ ਕਹਿ ਤਾ ਸੀਗਾ, ਤੇਰਾ ਗੁਣੀਆਂ ਸਿੱਧਾ ਪੈ ਜੂਗਾ ਨੀ ਨਾਗ ਸਾਂਭਲਾ ਜ਼ੁਲਫਾਂ ਦੇ। ਇਹ ਉਹੀ ਗੁਣੀ ਹੈ ਜੀ। ਇਹ ਲੱਗ ਰਿਹਾ ਜੀ ਰੰਦਾ ਸਨਮੈਕੇ ਦੇ।
ਸਾਡੇ study table ਤਕਰੀਬਨ ਤਿਆਰ ਹੋ ਗਏ ਆ, ਟੌਪ ਤੇ ਸਨਮੈਕਾ ਲਾਉਣ ਵਾਲਾ ਰਹਿ ਗਿਆ ਜੀ। ਹੁਣ ਅਸੀਂ ਲਾਵਾਂਗੇ ਟੌਪ ਤੇ ਸਨਮੈਕਾ।
ਕੰਮ ਤਾਂ ਬੜਾ ਔਖਾ ਸੀਗਾ, ਪਰ ਅਸੀਂ ਕਰਾਂਗੇ ਜ਼ਰੂਰ ਹੈ, ਹਾਰ ਨਹੀਂ ਮੰਨਦੇ ਨਹੀਂ ਛੇਤੀ। ਕੰਮ ਵੈਸੇ ਲੈ ਲਿਆ ਅਸੀਂ, ਉਹ ਤਾਂ ਥੋੜ੍ਹਾ ਰਹਿ ਗਿਆ।
ਹਾਰ ਬੱਚੇ ਮੰਨਣ ਹੀ ਨਹੀਂ ਦਿੰਦੇ, ਜਿੰਨਾ ਚਿਰ ਬੱਚਿਆਂ ਦਾ ਤਿਆਰ ਨਹੀਂ ਹੋਊਗਾ ਸਾਡੇ ਬੱਚੇ ਰੋਲਾ ਪਾਈ ਜਾਣਗੇ। ਇਹ ਕਿੰਦਾ ਨਾਂ ਲਿਖੀ ਜਾਂਦੇ ਹੋ ਮਿਸਤਰੀ ਜੀ ਤੁਸੀਂ?
ਇਹ ਆਪਣੇ YouTube channel ਦੀ ਪ੍ਰਮੋਸ਼ਨ ਕਰ ਰਹੇ ਹਾਂ ਆਪਾਂ। ਤੇ ਲਓ ਜੀ, ਸਾਡੇ ਚੈਨਲ ਦਾ ਨਾਮ Amrit Naza Vlogs। ਅਸੀਂ ਫੈਵੀਕੋਲ ਨਾਲ ਲਿਖਤਾ ਇਹ।
ਪੱਕਾ ਫੈਵੀਕੋਲ ਕਾ ਪੱਕਾ ਮਜ਼ਬੂਤ ਜੋੜ,
ਹਾਂ, ਪੱਕਾ। ਹਾਂ
ये फेविकॉल का मजबूत जोड़ है, टूटेगा नहीं।
ਜੋ ਟੂਟੇ ਸੇ ਵੀ ਨਾ ਟੂਟੇ ਹੈ।
ਹਾਂ, ਇਹ ਬਣਾਤਾ ਡਿਜ਼ਾਈਨ ਆਪਾਂ ਹੈ।
ਹੁਣ ਅਸੀਂ ਫਾਈਨਲ ਟੱਚ ਦੇ ਰਹੇ ਹਾਂ।
ਬਸ ਥੋੜ੍ਹਾ ਬਹੁਤ ਕੰਮ ਰਹਿ ਗਿਆ, ਇਸ ਤੋਂ ਬਾਅਦ ਸਰਮੈਕਾ ਸੁੱਕ ਜੂਗਾ ਜਦੋਂ, ਤੇ ਗੋਲੇ ਵਗੈਰਾ ਰਹਿ ਜਾਣਗੇ ਲਾਉਣ ਵਾਲੇ। ਜੇ ਅੱਜ ਟਾਈਮ ਲੱਗਿਆ ਅੱਜ ਲਾ ਦਾਂਗੇ, ਤਾਂ ਸਵੇਰੇ ਲਾ ਦਾਂਗੇ, ਕੋਈ ਬਾਹਲਾ ਵੱਡਾ ਕੰਮ ਨਹੀਂ ਹੁੰਦਾ। ਤੇ ਮੇਨ ਤਾਂ ਵੈਸੇ ਇਹੀ ਸੀਗਾ, ਇਹ ਹੋ ਚੱਲਿਆ ਆਪਣਾ ਕੰਮ।
ਐਵੇਂ ਸਾਨੂੰ ਸਟੱਡੀ ਟੇਬਲ ਸਾਨੂੰ ਦੋ ਬਣਾਉਣੇ ਪਏ, ਕਿਉਂਕਿ ਦੋਨੇ ਸਾਡੇ ਬੱਚੇ ਫਿਰ ਲੜਾਈ ਕਰ ਲੈਂਦੇ ਆ। ਇੱਕ ਬਣਾਉਣਾ ਹੁੰਦਾ ਕੱਲ੍ਹ ਤੱਕ ਕੰਪਲੀਟ ਹੋ ਜਾਣਾ ਸੀ। ਬੱਚੇ ਸਾਡੇ ਲੜਾਈ ਨਾ ਕਰਨ ਵੀ ਇਹ ਮੈਂ ਲੈਣਾ ਸੀ, ਇਸੇ ਕਰਕੇ ਆਪਸ਼ਨ ਨਹੀਂ ਰੱਖੀ ਕੋਈ ਉਹਨਾਂ ਵਾਸਤੇ, ਇੱਕੋ ਜਿੱਕੇ ਬਣਾਤੇ ਅਸੀਂ।
ਹਰਮਨ ਤਾਂ ਸਵੇਰ ਦਾ ਕਹੀ ਜਾਂਦਾ ਮੈਥੋਂ ਪੜ੍ਹਿਆ ਨਹੀਂ ਜਾ ਰਿਹਾ, ਤੇ ਜਲਦੀ ਤੋਂ ਜਲਦੀ ਸਟੱਡੀ ਟੇਬਲ ਬਣਾ ਕੇ ਦਿਓ, ਮੈਂ ਫਿਰ ਪੜੂੰਗਾ।
अच्छा।
ਹਾਂ, ਹਰਮਨ ਨੂੰ ਮੈਂ ਸੁਬਾਹ ਕਿਹਾ, ਹਰਮਨ ਚਲੋ ਪੜ੍ਹਾਈ ਕਰੀਏ। ਨਹੀਂ ਮੰਮਾ, ਕਹਿੰਦਾ ਮੇਰੇ ਤੋਂ ਬੈਠਾ ਹੀ ਨਹੀਂ ਜਾਂਦਾ ਗਾ, ਪਹਿਲਾਂ ਸਟੱਡੀ ਟੇਬਲ ਪਾਪਾ ਨੇ ਬਣਾਤੇ, ਫਿਰ ਮੈਂ ਪੜ੍ਹਾਈ ਕਰੂੰ।
ਲਓ ਜੀ, ਸਨਮੈਕੇ ਦੀ ਕਰਨ ਲੱਗੇ ਪੇਸਟਿੰਗ, ਤੇ ਮਾੜਾ ਹੁਣ ਜ਼ੋਰ ਲਾ ਕੇ ਇਹਨੂੰ ਪ੍ਰੈਸ ਕਰ ਦਈਏ। ਤੇ ਹਰਮਨ ਸਾਡੇ ਨਾਲ ਗਿਆ ਸੀ, ਖੁਦ ਗਿਆ ਸੀ ਹਰਮਨ, ਤੇ ਕਹਿੰਦਾ ਮੈਂ ਪਿੰਕ ਕਲਰ ਦਾ ਸਨਮੈਕਾ ਲੈਣਾ। ਮੈਂ ਚੱਲ ਬਈ ਪੜ੍ਹਾਈ ਤੁਸੀਂ ਕਰਨੀ ਹੈ ਤੇ ਚੁਆਇਸ ਵੀ ਤੁਹਾਡੀ ਹੈ, ਜਿਹੋ ਜਿਹਾ ਮਰਜ਼ੀ ਲੈ ਲਓ। ਇੱਕ ਉੱਥੇ ਪਰਪਲ ਕਲਰ ਦਾ ਸੀਗਾ, ਕਹਿੰਦਾ ਨਹੀਂ ਪਰਪਲ ਨਹੀਂ, ਪਿੰਕ ਹੀ ਲੈਣਾ। ਤੇ ਤੁਹਾਨੂੰ ਸਾਰਾ ਦੱਸਾਂਗੇ ਖਰਚਾ ਵਗੈਰਾ ਕਿੰਨਾ ਆ ਗਿਆ ਸਾਡਾ ਇਹਨਾਂ ਤੇ, ਤੇ ਕਿੰਨੀ ਮਿਹਨਤ ਲੱਗ ਗਈ, ਕਿੰਨੇ ਦਿਨ ਲੱਗ ਗਏ, ਸਾਰੀ ਗੱਲਬਾਤ ਕਰਾਂਗੇ ਆਪਾਂ ਅੱਗੇ। ਇਹਨਾਂ ਨੂੰ ਕੰਪਲੀਟ ਹੋ ਲੈਣ ਦੇ ਇੱਕ ਵਾਰ,
अबे जल्दी बोल, कल सुबह पनवेल निकलना।
ਅਜੇ ਥੋੜ੍ਹਾ ਜਿਹਾ ਕੰਮ ਰਹਿੰਦਾ ਇਹਨਾਂ ਦੇ, ਅੱਗੇ ਪੱਲਾ ਵਗੈਰਾ ਰਹਿੰਦਾ ਲਾਉਣ ਵਾਲਾ। ਹੁਣ ਲਾ ਦਈਏ ਆਪਾਂ ਚੇਪੀ। ਅਸੀਂ ਬੱਚਿਆਂ ਦੀ ਸੇਫਟੀ ਦਾ ਪੂਰਾ ਧਿਆਨ ਰੱਖਿਆ, ਜੋ ਨੁੱਕਰਾਂ ਹੁੰਦੀਆਂ ਇਹ ਅਸੀਂ ਗੋਲ ਕਰ ਦੇਣੀ ਹੈ, ਤਾਂ ਜੋ ਬੱਚਿਆਂ ਦੇ ਕੋਈ ਨੁੱਕਰ ਵਗੈਰਾ ਵੱਜ ਨਾ ਜਾਵੇ। ਬੱਚੇ ਹੁੰਦੇ ਸ਼ਰਾਰਤੀ ਆ, ਟੱਪਦੇ ਰਹਿੰਦੇ ਇੱਧਰ ਉੱਧਰ। ਆਹ ਗੋਲ ਕਰਤੀਆਂ ਅਸੀਂ ਸਾਰੀਆਂ ਨੁੱਕਰਾਂ ਗੋਲ ਕਰਾਂਗੇ ਇਸੇ ਤਰ੍ਹਾਂ। ਫਿਰ ਕੀ ਹੋਇਆ, ਹਥਿਆਰ ਚਲਾਉਣੇ ਛੱਡਤੇ, ਤੇ ਹੁਣ ਚਲਾਉਣੇ ਤਾਂ ਨਹੀਂ ਭੁੱਲੇ, ਗੱਲ ਉਹੀ ਹੈ। ਫਿਰ ਕੀ ਹੋ ਗਿਆ, ਮਿਸਤਰੀ ਵਾਲਾ ਕੰਮ ਛੱਡਤਾ ਤੇ ਸੰਦ ਚਲਾਉਣੇ ਤਾਂ ਨਹੀਂ ਭੁੱਲੇ।
अच्छा।
ਤੇ ਵੈਸੇ ਮੇਨ ਆਪਣਾ ਬੇਸਿਕਲੀ ਕੰਮ ਹੈਗਾ ਲੱਕੜ ਦਾ ਆਰਾ ਹੈ ਜੀ, ਤੇ ਨਾਲ ਸੋਫਿਆਂ ਵਗੈਰਾ ਦਾ ਕੰਮ ਆ ਹੁਣ। ਤੇ ਤੁਹਾਨੂੰ ਇੱਕ ਇੱਧਰ ਵੀ ਝਾਤ ਦਿਖਾ ਦਿੰਦੇ ਆ। ਤੇ ਸਾਹਮਣੇ ਜਿਵੇਂ ਕਿ ਖਰਾਦ ਵਾਲਾ ਅੱਡਾ ਲੱਗਿਆ ਹੋਇਆ, ਖਰਾਦ ਦਾ ਕੰਮ ਚੱਲ ਰਿਹਾ, ਤੇ ਮਿਸਤਰੀ ਪਾਵੇ ਵਗੈਰਾ ਬਣਾ ਰਿਹਾ। ਤੇ ਇੱਧਰ ਆਪਣਾ ਵੱਡਾ ਬ੍ਰਦਰ ਹੈ ਜੀ, ਮੋਚੇ ਲਾ ਰਿਹਾ। ਇਹ ਮੋਚੇ ਲਾਉਣ ਵਾਲੀ ਮਸ਼ੀਨ ਹੈ। ਤੇ ਦੂਜੇ ਪਾਸੇ ਇੱਧਰ ਆਰਾ ਚੱਲ ਰਿਹਾ ਜੀ, ਤੇ ਕਟਾਈ ਹੋ ਰਹੀ ਹੈ, ਲੱਕੜਾਂ ਦੀ ਚਰਾਈ ਹੋ ਰਹੀ ਹੈ।
ਤੇ ਵੱਡਾ ਬੈਂਡਸਾ ਹੁੰਦਾ ਜੀ ਇਹ, ਜਿਹੜੀਆਂ ਵਾੜੀਆਂ ਜ਼ਿਆਦਾ ਵੱਡੀਆਂ ਲੱਕੜਾਂ ਹੁੰਦੀਆਂ ਉਹਨਾਂ ਨੂੰ ਚੀਰਨ ਵਾਸਤੇ। ਤੇ ਆਪਾਂ ਕੱਲ੍ਹ ਭਾਰ ਤੋਲਿਆ ਸੀ ਨਾ, ਤੇ ਅੱਜ ਆਪਾਂ ਫਿਰ ਭਾਰ ਤੋਲਦੇ ਹਾਂ ਕਿੰਨਾ ਹੋ ਗਿਆ। ਆਪਾਂ ਤੋਲਿਆ ਸੀਗਾ 64 ਕਿਲੋ 800 ਗ੍ਰਾਮ ਸੀਗਾ,
100 ਗ੍ਰਾਮ ਵੱਧ ਗਿਆ।
64 ਕਿਲੋ 900 ਗ੍ਰਾਮ ਹੋ ਗਿਆ, 100 ਗ੍ਰਾਮ ਵਾਧਾ ਘਟਦਾ ਰਹਿੰਦਾ।
अरे कहना क्या चाहते हो?
ਕੰਮ ਕਰਦੇ ਕਰਦੇ ਅੱਜ ਫਿਰ ਹਨੇਰਾ ਹੋ ਗਿਆ ਸਾਨੂੰ, 8 ਵੱਜ ਗਏ ਆ ਤੇ ਕੰਮ ਹਜੇ ਰਹਿ ਗਿਆ ਕਿਉਂਕਿ ਅਸੀਂ ਦਰਾਜ ਵਗੈਰਾ ਵਿੱਚ ਪਾਉਣੇ ਸੀਗੇ, ਦਰਾਜਾਂ ਵਾਲਾ ਕੰਮ ਰਹਿ ਗਿਆ।
ਸਹੀ ਆ ਰਹੀ ਹੈ।
ਤੇ ਹੁਣ ਅਸੀਂ ਦਰਾਜਾਂ ਵਾਸਤੇ ਜੋ ਹੈਗੀਆਂ ਪਲਾਈਆਂ ਵਗੈਰਾ ਹੈਗੀਆਂ ਤੇ ਉਹਨਾਂ ਦੇ ਸਨਮੈਕਾ ਵਗੈਰਾ ਲਾਤਾ ਤੇ ਰੱਖਤੀਆਂ। ਹੁਣ ਕੱਲ੍ਹ ਨੂੰ ਆਪਾਂ ਸ਼ਾਮ ਨੂੰ ਫਿਰ ਲਾਵਾਂਗੇ 2-3 ਘੰਟੇ ਤੇ ਚੇਪੀਆਂ ਵਗੈਰਾ ਪੱਟ ਕੇ ਜੋ ਦਰਾਜ ਵਗੈਰਾ ਹੈਗੇ ਉਹ ਬਣਾਵਾਂਗੇ ਇਹਨਾਂ ਦੇ। ਦਰਾਜਾਂ ਤੋਂ ਬਿਨਾਂ ਤਾਂ ਵੈਸੇ ਸਟੱਡੀ ਟੇਬਲ ਦਾ ਕੋਈ ਫਾਇਦਾ ਨਹੀਂ, ਕਿਉਂਕਿ ਬੱਚਿਆਂ ਨੇ ਸਮਾਨ ਵਗੈਰਾ ਰੱਖਣਾ ਹੁੰਦਾ ਵਿੱਚ, ਕੋਈ ਪੈਨ ਪੈਨਸਲਾਂ ਜਾਂ ਕੋਈ ਹੋਰ ਛੋਟਾ ਮੋਟਾ ਸਮਾਨ। ਤੇ ਬੱਚੇ ਵੀ ਸਾਡੇ ਪੂਰੀ ਹੈਲਪ ਕਰਾ ਰਹੇ ਆ, ਜੱਪ ਨੂੰ ਮਜ਼ਾ ਆ ਰਿਹਾ ਕੰਮ ਕਰਨ ਵਿੱਚ।
ਜਦੋਂ ਅੱਕ ਜਾਂਦੇ ਬੱਚੇ ਉਦੋਂ ਭੱਜ ਜਾਂਦੇ ਆ।
ਫਿਰ ਤਾਂ ਉਹਨਾਂ ਨੇ ਪਤਾ ਨਹੀਂ ਕਿੰਨੇ ਕੁ ਵਾਰੀ ਪੁੱਛ ਲਿਆ ਵੀ ਪਾਪਾ ਬਣ ਗਿਆ study table, ਪਾਪਾ ਬਣ ਗਿਆ study table. ਤੇ ਉਹ ਤਾਂ ਇੰਨੀ ਛੇਤੀ ਥੋੜ੍ਹੀ ਬਣ ਜਾਂਦੇ ਆ, ਬਹਿ ਕੇ ਪੜ੍ਹਨਾ ਸੌਖਾ ਹੁੰਦਾ ਹੈ, ਬਣਾਉਣੇ ਪਤਾ ਕਿੰਨੀਆਂ ਔਖੀਆਂ ਚੀਜ਼ਾਂ,
ਹਾਂਜੀ ਪਤਾ।
ਪਤਾ ਕਿੰਨੀਆਂ ਔਖੀਆਂ ਹੈ।
ਹਾਂਜੀ।
ਕੀ ਹਾਲ ਚਾਲ ਹੈ ਤੁਹਾਡਾ? ਕੱਲ੍ਹ ਰਾਤ ਨੂੰ ਕੰਮ ਕਰਦੇ ਕਰਦੇ ਆਪਾਂ ਨੂੰ ਯਾਰ ਕਾਫੀ ਹਨੇਰਾ ਹੋ ਗਿਆ ਸੀਗਾ ਤੇ ਕੰਮ ਫਿਰ ਆਪਾਂ ਵਿੱਚ ਬੰਦ ਕਰਤਾ ਸੀ। ਤੇ ਰਾਤੀ ਅਸੀਂ ਜੋ ਦਰਾਜ ਵਗੈਰਾ ਪਾਉਣੇ ਆਪਾਂ ਇਹਨਾਂ ਸਟੱਡੀ ਟੇਬਲਾਂ ਦੇ ਵਿੱਚ, ਤੇ ਉਹਨਾਂ ਲਈ ਆਹ ਜੋ ਪਲਾਈਆਂ ਸੀਗੀਆਂ ਇਹਨਾਂ 'ਤੇ ਸਨਮੈਕਾ ਵਗੈਰਾ ਲਾਤਾ ਸੀ ਸਾਰਾ। ਤੇ ਅੱਜ ਇਹਨਾਂ ਨੂੰ ਅਸੀਂ ਜਿਹੜੇ ਉਹ ਟੇਪਾਂ ਲੱਗੀਆਂ ਸਾਰੀਆਂ ਟੇਪਾਂ ਪੱਟ ਦਿਆਂਗੇ। ਤੇ ਜੋ ਆਹ ਲੱਗੇ ਹੋਏ ਨੇ ਇੱਧਰ ਟੇਬਲ 'ਤੇ ਟੇਪਾਂ ਲੱਗੀਆਂ ਸਾਰੀਆਂ ਪੱਟ ਦਾਂਗੇ ਤੇ ਜੋ ਦਰਾਜ ਹੈਗੇ ਉਹ ਠੋਕ ਦਾਂਗੇ ਅੱਜ। ਤੇ ਸਾਨੂੰ ਮੇਰੇ 'ਤੇ ਕੋਸ਼ਿਸ਼ ਹੈ ਵੀ ਅੱਜ ਯਾਰ ਇਹਨਾਂ ਨੂੰ ਕੰਪਲੀਟ ਕਰ ਦਾਂਗੇ। ਅੱਜ ਤੀਜਾ ਦਿਨ ਹੈ ਇਹ, ਤੇ ਮੈਨੂੰ ਤਾਂ ਐਵੇਂ ਸੀ 2 ਦਿਨਾਂ ਦੇ ਵਿੱਚ ਵਿੱਚ ਕੰਪਲੀਟ ਹੋ ਜਾਣਗੇ। ਜੇ ਇਹਨਾਂ ਨੂੰ ਹੁਣ ਫਾਈਨਲ ਕਰ ਦੇਣਾ ਹਰ ਹਾਲਤ ਦੇ ਵਿੱਚ। ਜੋ ਟੇਪਾਂ ਲੱਗੀਆਂ ਹੋਈਆਂ ਸਨਮੈਕੇ 'ਤੇ ਉਹ ਪੱਟਣੀਆਂ ਕਰਤੀਆਂ ਸ਼ੁਰੂ। ਜਾਂ ਭੈਣ ਜੀ ਕਰੋ ਤੁਸੀਂ, ਬੋਲ ਤੂੰ ਆਹ ਵਾਲੀਆਂ ਪੱਟ ਸਾਰੀਆਂ ਨਾ, ਇਹ ਪੱਟ ਦਿਓ ਸਾਰੀਆਂ ਟੇਪਾਂ ਪੱਟ ਕੇ। ਉਸ ਤੋਂ ਬਾਅਦ ਜੋ ਧਾਰਾਂ ਵਗੈਰਾ ਹੈਗੇ ਰੰਦਾ ਲਾ ਕੇ ਇਹਨਾਂ ਨੂੰ ਪ੍ਰੋਪਰ ਸਹੀ ਕਰ ਦਾਂਗੇ ਤੇ ਜੋ ਮਾੜੀ ਮੋਟੀ ਕਮੀ ਪੇਸ਼ੀ ਉਹ ਵੀ ਸੈੱਟ ਕਰ ਦਾਂਗੇ ਤੇ ਦਰਾਜ ਬਣਾ ਲੈਂਦੇ ਆਪਾਂ। ਸਾਡੇ ਹਜੇ study table ਰੈਡੀ ਨਹੀਂ ਹੋਏ ਤੇ ਪਰ ਪੜ੍ਹਨ ਵਾਲੇ ਬੱਚੇ ਪਹਿਲਾਂ ਹੀ ਰੈਡੀ ਹੋ ਕੇ ਆ ਗਏ ਆ। ਤੇ ਹਰਮਨ ਸਾਡਾ ਤੇ ਕਹਿੰਦਾ ਮੈਂ ਨਵੇਂ ਟੇਬਲ 'ਤੇ ਪੜ੍ਹਾਈ ਕਰਨੀ ਆ, ਤੇ ਇੱਥੇ ਹੀ ਆ ਗਿਆ ਵਰਕਸ਼ਾਪ 'ਤੇ ਕਾਪੀਆਂ ਲੈ ਕੇ। ਹਾਂ ਠੀਕ ਲਿਖਿਆ ਜਾ ਰਿਹਾ, ਖੁਸ਼ ਹੈ?
ਇੱਧਰ ਟਾਈਮ 10 ਵੱਜ ਗਏ ਆ ਰਾਤ ਦੇ, ਤੇ ਜੀ ਰੋਟੀ ਖਾ ਲਓ, 10 ਵੱਜ ਗਏ ਆ।
ਚਾਹੇ 10 ਵੱਜ ਜਾਣ ਚਾਹੇ ਵੱਜ ਜਾਣ 11, ਅੱਜ ਕੰਮ ਨਿਬੇੜ ਕੇ ਸੌਣਾ ਆਪਾਂ। ਤੇ ਅੱਜ ਇਹ ਸਾਰੇ ਆਪਾਂ ਟੇਬਲ ਫਾਈਨਲ ਕਰ ਦੇਣੇ ਆ,
बार बार झूठ बोलो।
ਸਵੇਰੇ ਕੋਈ ਕੰਮ ਨਹੀਂ ਛੱਡਣਾ।
ਤੁਹਾਨੂੰ ਠੇਕੇ ਤੇ ਰੱਖਿਆ ਸੀ ਮਿਸਤਰੀ ਜੀ?
ਹਾਂ ਅੱਜ ਠੇਕਾ ਮੁਕਾ ਦੇਣਾ, ਅੱਜ ਤੱਕ ਦਾ ਠੇਕਾ ਆਪਣਾ ਇੱਥੇ।
ਚਲੋ ਫਿਰ ਰੋਟੀ ਤਾਂ ਖਾ ਲਓ।
ਚੱਲ ਤੂੰ ਪਾ ਕੇ ਰੱਖ, ਮੈਂ ਆ ਗਿਆ।
ਇੱਕੋ ਜਿੱਕੇ ਲੱਗਿਆ ਬੇਟਾ।
ਤੇ ਇੱਧਰ ਫਾਈਨਲ ਟੱਚ ਦੇ ਰਹੇ ਆ ਬੱਚੇ, ਸਿਰਫ ਦਰਵਾਜ਼ਿਆਂ ਦੇ ਬਾਹਰਲੇ ਪਾਸੇ ਸਨਮਾਈਕਾ ਲਾਉਣ ਵਾਲਾ ਰਹਿ ਗਿਆ ਸੀਗਾ।
ਬਣਾਉਣ।
ਜੱਪ ਤੇ ਗੁਰਪ੍ਰੀਤ ਲੱਗੇ ਹੋਏ ਆ ਮਿਹਨਤ ਕਰਨ। ਤੇ ਉੱਧਰ ਸਾਡਾ ਹਰਮਨ, ਇਹ ਉਹੀ ਮੱਥਾ ਮਾਰੀ ਜਾਂਦਾ ਬਿਨਾਂ ਕਿਸੇ ਗੱਲ ਤੋਂ। ਉਹ ਕਿਉਂ ਗੁੱਸਾ ਕੱਢੀ ਜਾਂਦਾ ਆਪਦਾ? ਹੈਂ,
ਲੱਕੜਾਂ ਨੂੰ ਕੁੱਟੀ ਹੈ।
ਇਹ ਲੱਕੜਾਂ ਨਾਲ ਕੁੱਟੀ ਜਾਂਦਾ ਇਹ।
ਜਿੰਨਾ ਚਿਰ ਸਾਡਾ study table ਨਹੀਂ ਬਣਦਾ, ਓਨਾ ਚਿਰ ਲੱਕੜਾਂ ਨੂੰ।
ਠੀਕ ਹੈ, ਕਹਿੰਦੇ ਜਿੰਨੇ ਚਿਰ study table ਨਹੀਂ ਬਣਦਾ ਓਨਾ ਚਿਰ ਮੈਂ ਲੱਕੜਾਂ ਨਾਲ ਕੁੱਟੀ ਜਾਊਂਗਾ।
ऐसे में बड़ा सख्त लौंडा हूं।
ਹੁਣ ਅਸੀਂ ਕਰ ਲਈਏ ਡਿਨਰ, ਡਿਨਰ ਕਰਕੇ ਆਉਣੇ ਆ, ਫਿਰ ਦੁਬਾਰਾ ਲਾਉਣੇ ਝੁੱਟੀ। 15-20 ਮਿੰਟ ਦਾ ਕੰਮ ਰਹਿ ਗਿਆ, ਗੋਲਾ ਵਗੈਰਾ ਰਹਿ ਗਿਆ ਸਿਰਫ ਲਾਉਣ ਵਾਲਾ, ਤੇ ਉਹ ਵੀ ਆਪਾਂ ਲਾ ਹੀ ਦੇਵਾਂਗੇ ਅੱਜ, ਕੋਈ ਕੰਮ ਪੈਂਡਿੰਗ ਨਹੀਂ ਛੱਡਣਾ ਇੱਥੇ। ਸਾਡਾ ਇਕੱਲਾ ਗੋਲਾ ਰਹਿ ਗਿਆ ਲੱਗਣ ਵਾਲਾ, ਤੇ ਬਾਕੀ ਤਕਰੀਬਨ 99% ਤਿਆਰ ਹੋ ਗਿਆ ਸਾਡੇ ਟੇਬਲ। ਤੇ ਹੁਣ ਸੋਚਿਆ ਵੀ ਹੁਣ ਸਵੇਰ ਵਾਸਤੇ ਕੰਮ ਨਹੀਂ ਛੱਡਣਾ, ਤੇ ਹੁਣ ਅਸੀਂ ਇਹਨੂੰ ਕੰਪਲੀਟ ਕਰਕੇ ਹੀ ਹਟਾਂਗੇ। ਇੱਕ ਟੇਬਲ ਅਸੀਂ ਤਿਆਰ ਕਰਤਾ, ਉਹ ਦੇਖ ਸਕਦੇ ਹੋ ਤੁਸੀਂ।
ਇਹ ਵਾਲਾ study table ਰੈਡੀ ਹੋ ਗਿਆ ਜੀ।
ਸਿਰਫ ਇਕੱਲੀ ਇੱਕ ਇੱਥੇ ਨੋਬ ਰਹਿ ਗਈ ਹੈ, ਇੱਕ ਇੱਥੇ ਨੋਬ ਰਹਿ ਗਈ ਹੈ, ਤੇ ਬਾਕੀ ਸਾਰਾ ਤਿਆਰ ਹੈ ਜੀ ਇਹ। ਕਿਉਂਕਿ ਇੱਥੇ ਸਰਮੈਕਾ ਥੋੜ੍ਹਾ ਜਿਹਾ ਗਿੱਲਾ ਸੀ ਤੇ ਸਵੇਰੇ ਲਾ ਦਾਂਗੇ ਨੋਬ, ਤੇ ਬਾਕੀ ਸਾਰਾ ਤਕਰੀਬਨ ਆਲਮੋਸਟ ਇਹ ਕੰਪਲੀਟ ਹੈ, ਸਿਰਫ ਸਾਫ਼ ਸਫਾਈ ਰਹਿ ਗਈ ਇਹਦੀ ਕਰਨ ਵਾਲੀ। ਤੇ ਇਸੇ ਤਰ੍ਹਾਂ ਹੀ ਇਹਦੇ ਗੋਲਾ ਲਾ ਦੇਣੇ ਆਪਾਂ, ਹੁਣ ਗੋਲਾ ਲਾ ਕੇ ਵੀ ਤਿਆਰ ਹੈ। ਹੁਣ ਤੀਜਾ ਦਿਨ ਸਾਨੂੰ ਹੋ ਰਿਹਾ ਕੰਮ ਕਰਦੇ ਨੂੰ ਇਹ, ਤੇ ਕਈ ਆਉਂਦੇ ਆ ਨਾ ਦੇਖ ਕੇ ਅਗਲੇ ਕਹਿੰਦੇ ਕਿਉਂ ਮੱਥਾ ਮਾਰੀ ਜਾਂਦਾ ਯਾਰ, ਹੈਂ ਤੂੰ ਬਣੇ ਬਣਾਏ ਬਾਜ਼ਾਰ ਤੋਂ ਲੈ ਲਾ। ਤੇ ਗੱਲ ਉਹਨਾਂ ਦੀ ਸਹੀ ਹੈ, ਪਰ ਜੋ ਚੀਜ਼ ਆਪਣੀ ਪਕਾ ਕੇ ਖਾਣ ਦਾ ਮਜ਼ਾ ਆਉਂਦਾ ਜਾਂ ਬਣਾ ਕੇ ਖਾਣ ਦਾ ਮਜ਼ਾ ਆਉਂਦਾ, ਉਹਦਾ ਸਵਾਦ ਹੀ ਵੱਖਰਾ ਹੁੰਦਾ। ਇਸੇ ਤਰ੍ਹਾਂ ਹੀ ਇਹ ਟੇਬਲ ਲਿਆਉਣ ਤਾਂ ਬਾਜ਼ਾਰੋਂ ਲਿਆ ਸਕਦੇ ਸੀਗੇ, ਪਰ ਜੋ ਆਪ ਮਿਹਨਤ ਨਾਲ ਤਿਆਰ ਕੀਤੇ ਆ, ਬੱਚਿਆਂ ਦੇ ਸਾਹਮਣੇ ਤਿਆਰ ਕੀਤੇ ਆ, ਨਾਲੇ ਬੱਚਿਆਂ ਨੂੰ ਪਤਾ ਵੀ ਲੱਗਿਆ ਵੀ ਕਿੰਨੀ ਮਿਹਨਤ ਕੀਤੀ ਜਾਂਦੀ ਹੈ ਕਿਸੇ ਵੀ ਚੀਜ਼ ਨੂੰ ਤਿਆਰ ਕਰਨ ਵਿੱਚ। ਕਰਦੇ ਤਾਂ ਆਪਾਂ ਬੱਚੇ ਮੋਟੀਵੇਟ ਹੁੰਦੇ ਆ, ਤੇ ਹੁਣ ਉਹ ਸ਼ਾਇਦ ਮੇਰੇ ਵੱਲ ਦੇਖ ਕੇ ਜਾਂ ਸਾਡੇ ਵੱਲ ਦੇਖ ਕੇ ਮਿਹਨਤ ਕਰੀ ਜਾਂਦੇ ਨੇ ਪਾਪਾ, ਕੀ ਪਤਾ ਸ਼ਾਇਦ ਦਿਲ ਲਾ ਕੇ ਪੜ੍ਹਾਈ ਕਰਨ, ਤੇ ਹੋ ਸਕਦਾ।
ਬੱਚਿਆਂ ਨੇ ਵੀ ਹੈਲਪ ਕਰਾਈ ਐਵੇਂ ਤਾਂ ਨਾਲ, ਜਿੰਨੀ ਬੱਚਿਆਂ ਤੋਂ ਹੋ ਸਕੀ ਉਹਨਾਂ ਨੇ ਪੂਰੀ ਹੈਲਪ ਕਰਾਈ ਹੈ। ਹੁਣ ਅਸੀਂ ਧੱਕੇ ਨਾਲ ਹੀ ਮੈਂ ਉਹਨਾਂ ਨੂੰ ਸਵਾ ਕੇ ਆਈ ਹਾਂ। ਮੈਂ ਟਾਈਮ ਬਹੁਤ ਹੋ ਗਿਆ, ਬੱਚੇ ਸਕੂਲ ਜਾਣਾ ਸਵੇਰੇ, ਸੌਵੋ। ਇਹ ਫੈਵੀਕੋਲ ਲਗਾ ਰਹੇ ਹੈ ਗੋਲਾ ਲਾਉਣ ਵਾਸਤੇ ਪਹਿਲਾਂ।
ਵੈਸੇ ਨਿੱਕਾ ਨਿੱਕਾ ਜਿਹਾ ਕੰਮ ਕਿੰਨਾ ਹੀ ਨਿਕਲ ਆਉਂਦਾ, ਵੈਸੇ ਲੱਗਦਾ ਹੀ ਹੁੰਦਾ ਇਹ ਵੀ ਸੌਖਾ ਹੀ ਹੈ ਕੰਮ, ਹੈਗਾ ਥੋੜ੍ਹਾ ਜਿਹਾ ਟੇਢਾ ਕੰਮ ਹੈ ਇਹ, ਥੋੜ੍ਹਾ ਜਿਹਾ ਔਖਾ ਵੀ ਹੈ ਸੌਖਾ ਵੀ ਹੈ, ਪਰ ਜਿਹੜਾ ਰੋਜ਼ ਕਰਦਾ ਬੰਦਾ ਉਹਦੇ ਵਾਸਤੇ ਸੌਖਾ, ਜੋ ਕਦੇ ਕਦੇ ਕਰਦਾ ਨਾ ਫਿਰ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਇਹ ਜੋ study table ਹੈ ਇਹ ਸਾਡੇ ਤਾਂ ਨਹੀਂ, ਬੱਚਿਆਂ ਦੇ study table ਹੈ, ਕੰਪਲੀਟ ਹੋ ਚੱਲੇ ਆ। ਤੇ ਅਸੀਂ ਇਹਨਾਂ ਨੂੰ ਪੁੱਠਾ ਕਰਕੇ ਹੁਣ ਉਹਨਾਂ ਦੇ ਨੀਚੇ ਉਹ ਛੋਟੇ ਛੋਟੇ ਬਫਰ ਲਾ ਰਹੇ ਹਾਂ, ਤੇ ਬਸ ਸਾਡਾ ਕੰਮ ਖਤਮ ਹੈ ਇਹ।
ਮਿਸਤਰੀ ਜੀ ਇਹਦੇ ਤੇ ਇੱਕ ਟੇਬਲ ਤੇ ਕਿੰਨਾ ਖਰਚਾ ਆ ਗਿਆ ਆਪਣਾ?
ਖਰਚਾ ਪਹਿਲਾਂ ਕੰਪਲੀਟ ਕਰ ਲਈਏ ਜੀ, ਫਿਰ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ ਵੀ ਕਿੰਨਾ ਖਰਚਾ ਆ ਗਿਆ ਤੇ ਕਿੰਨੀ ਮਿਹਨਤ ਲੱਗ ਗਈ ਇਸ 'ਤੇ।
ਮਿਸਤਰੀ ਜੀ ਤਾਂ ਕਹਿੰਦੇ ਅੱਜ ਅਸੀਂ ਕੰਮ ਨਿਬੇੜ ਕੇ ਹੀ ਜਾਣਾ ਹੈ ਤੇ ਟਾਈਮ ਦੇਖੋ 11:30 ਹੋ ਚੱਲੇ ਆ।
ਬਿਲਕੁਲ।
ਇਹ ਕਹਿੰਦੇ ਠੇਕਾ ਫੜਿਆ, ਫਾਇਦਾ ਨਹੀਂ ਹੋਣਾ ਫਿਰ ਐਵੇਂ ਤਾਂ ਠੇਕੇ ਦਾ, ਜੇ ਅਗਲੀ ਦਿਹਾੜੀ ਫਿਰ ਪੈ ਗਈ ਤਾਂ।
मज़ा आया।
ਜੋ study table ਆ ਤਿਆਰ ਹੋ ਗਿਆ, ਰੈਡੀ ਹੋ ਗਿਆ ਤੇ ਅਸੀਂ ਆਪਣੇ ਮਿਸ਼ਨ 'ਚ ਕਾਮਯਾਬ ਹੋ ਗਏ ਹਾਂ, ਸਕਸੈਸਫੁਲ ਹੋ ਗਏ ਹਾਂ। ਤੇ ਸਿਰਫ ਇਹਨਾਂ ਦੇ ਹੁਣ ਜੀ ਤੁਸੀਂ ਵੀ ਇੱਕ ਝਾਤ ਮਾਰ ਲਓ ਇਹਨਾਂ 'ਤੇ, ਤੇ ਸਿਰਫ ਇਹਨਾਂ ਦੀਆਂ ਇੱਕ ਇੱਥੇ ਨੋਬ ਰਹਿ ਗਈ ਲਾਉਣ ਵਾਲੀ, ਇੱਕ ਇੱਥੇ ਨੋਬ ਰਹਿ ਗਈ, ਉਹ ਆਪਾਂ ਸਵੇਰੇ ਲਾ ਦਾਂਗੇ। ਤੇ ਬਾਕੀ A to Z ਸਾਰਾ ਕੰਪਲੀਟ ਹੈ ਜੀ, ਇਹ ਕੋਈ ਕਮੀ ਨਹੀਂ ਰਹਿ ਗਈ ਇਹਨਾਂ 'ਚ। ਹੁਣ ਸਾਡਾ ਸਮਾਨ ਤੁਹਾਨੂੰ ਦੱਸ ਦਈਏ ਵੀ ਇਸ 'ਤੇ ਕੀ ਸਮਾਨ ਲੱਗ ਗਿਆ ਸੀ ਤੇ ਕਿੰਨਾ ਕੁ ਖਰਚਾ ਹੋ ਗਿਆ। ਤੇ ਤੁਹਾਨੂੰ ਮੋਟਾ ਮੋਟਾ ਇਹ ਦੱਸ ਦਿੰਦੇ, ਅਸੀਂ 3500 ਰੁਪਏ ਦਾ ਸਮਾਨ ਲਿਆਂਦਾ ਸੀ ਸਾਰਾ ਇਹ, ਤੇ ਸਿਰਫ 3500 ਦੇ ਵਿੱਚ ਤਿਆਰ ਨਹੀਂ ਹੋਏ ਜੀ। ਤੇ ਸਾਡੇ ਘਰੇ ਨਾ ਪਹਿਲਾਂ ਸਮਾਨ ਵਧਿਆ ਪਿਆ ਸੀ, ਜਿਵੇਂ ਕੁਛ ਮਾੜੀਆਂ ਮੋਟੀਆਂ ਪਲਾਈਆਂ ਹੋ ਗਈਆਂ, ਸਨਮੈਕਾ ਹੋ ਗਿਆ, ਤੇ ਜੋ ਬਾਹਰ ਅਸੀਂ ਆਹ ਗੁਲਾਬੀ ਰੰਗ ਦੀ ਸ਼ੀਟ ਲਾਈ ਹੈ ਤੇ ਚਲੋ ਲਿਆਂਦੀ ਸੀ, ਬਾਹਰ ਲਾਤੀ ਅਸੀਂ। ਤੇ ਜੋ ਇਹਦੇ ਅੰਦਰਲੇ ਪਾਸੇ ਜਾਂ ਨਾ ਆਸੇ ਪਾਸੇ ਕਿਤੇ ਲੱਗਿਆ ਸਨਮਾਈਕਾ, ਤੇ ਉਹ ਅਸੀਂ ਸਾਡੇ ਘਰੇ ਜੋ ਪਿਆ ਸੀ ਵਾਧੂ, ਅਸੀਂ ਉਹ ਯੂਜ਼ ਕਰ ਲਿਆ ਸਾਰਾ, ਤੇ ਮਾੜੀ ਮੋਟੀ ਪਲਾਈ ਵੀ ਯੂਜ਼ ਕਰ ਲਈ ਹੈ। ਤੇ ਸਿਰਫ ਸਾਡੇ ਕੋਲ ਜੋ ਅਸੀਂ ਲੈ ਕੇ ਆਏ ਸੀਗੇ ਗੁਲਾਬੀ ਗੁਲਾਬੀ ਸਨਮਾਈਕਾ ਲੈ ਕੇ ਆਏ ਸੀ, ਉਹਦੇ ਸਿਰਫ ਆਹ ਇੰਨੇ ਕੁ ਪੀਸ ਵਧੇ ਆ, ਬਾਕੀ ਸਾਰਾ ਅਸੀਂ A to Z ਉਹ ਯੂਜ਼ ਕਰ ਲਿਆ। ਤੇ ਮਾੜੀ ਜਿਹੀ ਵੀ ਚੀਜ਼ ਵੇਸਟ ਨਹੀਂ ਜਾਣ ਦਿੱਤੀ ਅਸੀਂ। ਤੇ ਘਰ ਦੇ ਮਿਸਤਰੀ ਦਾ ਇਹੀ ਫਾਇਦਾ ਹੁੰਦਾ ਵੀ ਉਹ ਨੁਕਸਾਨ ਨਹੀਂ ਹੋਣ ਦਿੰਦਾ, ਵੱਧ ਤੋਂ ਵੱਧ ਫਾਇਦਾ ਲੈ ਲੈਂਦਾ। ਤੇ ਅਸੀਂ ਜੋ ਫਾਲਤੂ ਚੀਜ਼ਾਂ ਘਰੇ ਪਈਆਂ ਸੀ, ਪਲਾਈਆਂ ਦੇ ਟੋਟੇ ਵਗੈਰਾ, ਅਸੀਂ ਸਾਰੇ ਯੂਜ਼ ਕਰ ਲਏ ਇਹਦੇ ਵਿੱਚ ਤੇ ਰੈਡੀ ਕਰ ਲਿਆ ਜੀ ਇਹ। ਬਸ ਤੁਸੀਂ ਅੰਦਾਜ਼ਾ ਲਾ ਲਓ ਜੀ, 3500 ਰੁਪਏ ਦਾ ਸਮਾਨ ਸੀ ਸਾਡਾ, ਤੇ ਜੇ ਆਪਾਂ ਬਾਕੀ ਸਮਾਨ ਵੀ ਬਾਜ਼ਾਰੋਂ ਲੈ ਕੇ ਆਉਂਦੇ ਹਾਂ, ਵੱਧ ਤੋਂ ਵੱਧ ਇਹ 4500 5000 ਦਾ ਸਮਾਨ ਆ ਜਾਂਦਾ ਜੀ। ਤੇ ਇੰਨੇ ਕੁ ਦਾ ਸਮਾਨ ਲੱਗਿਆ। ਤੇ ਬਾਕੀ ਮਿਹਨਤ ਤੁਸੀਂ ਦੇਖ ਲਓ, 3 ਦਿਨ ਹੋ ਗਏ ਸਾਨੂੰ ਲੱਗੇ ਹੋਏ ਨੂੰ। ਤੇ
ਦਿਹਾੜੀ ਲਾ ਲਓ, ਕਿੰਨੀ ਦਿਹਾੜੀ ਹੈ ਜੀ ਮਿਸਤਰੀ ਦੀ?
ਮੇਰੀ ਤਾਂ ਬਾਹਲੀ ਮਹਿੰਗੀ ਹੈ।
ਅਸੀਂ ਤਾਂ ਮਿਸਤਰੀ ਨਾਲ ਠੇਕਾ ਹੀ ਮੁਕਾਇਆ ਸੀ 3 ਦਿਨਾਂ ਦਾ।
ਚਲੋ ਦਿਹਾੜੀ ਤਾਂ ਨਹੀਂ ਕਹਿ ਸਕਦੇ ਵੈਸੇ, ਇਹ ਮੇਰੇ ਖਿਆਲ 'ਚ 1.5 ਤੋਂ 2 ਦਿਨ ਦਾ ਕੰਮ ਹੈਗਾ ਸੀ ਜੇ ਆਪਾਂ ਲਗਾਤਾਰ ਕੰਮ ਕਰੀਏ, ਕਿਉਂਕਿ ਵਿੱਚ ਮੈਨੂੰ ਹੋਰ ਵੀ ਕੰਮ ਪੈਂਦੇ ਰਹੇ ਸੀ ਅਤੇ ਜਾਣਾ ਪੈਂਦਾ ਸੀ ਮੈਨੂੰ। ਤੇ ਅੱਜ ਵੀ ਹੁਣ ਮੈਂ ਆਫਿਸ ਤੋਂ ਆ ਕੇ ਸ਼ਾਮ ਨੂੰ 6, 6:30 ਵਜੇ ਲੱਗ ਗਿਆ ਸੀਗਾ ਤੇ ਹੁਣ 11, 11:30 ਵੱਜ ਗਏ ਆ ਤੇ ਮੁਕੰਮਲ ਕਰਤਾ ਇਹ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ study table ਤੁਹਾਨੂੰ ਕਿਵੇਂ ਦੇ ਲੱਗੇ ਇਹ। ਸਾਡੀ ਮਿਹਨਤ ਜੋ ਅਸੀਂ ਕੀਤੀ ਹੈ ਤੁਹਾਨੂੰ ਪਸੰਦ ਆਈ ਹੈ ਕਿ ਨਹੀਂ ਆਈ, ਇਹ ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਿਓ, ਕਿਉਂਕਿ ਜੇ ਤੁਸੀਂ ਕਮੈਂਟ ਕਰੋਗੇ ਸਾਨੂੰ ਹੱਲਾਸ਼ੇਰੀ ਮਿਲੂਗੀ ਹੈ ਨਾ, ਅਸੀਂ ਯਾਨੀ ਕਿ ਅਸੀਂ ਮੋਟੀਵੇਟ ਹੋਵਾਂਗੇ ਤੁਹਾਡੇ ਕਮੈਂਟਸ ਤੋਂ।
ਇਸੇ ਤਰ੍ਹਾਂ ਹੀ ਅਸੀਂ ਫਿਰ ਨਵੀਆਂ ਹੋਰ ਵੀਡੀਓ ਲੈ ਕੇ ਆਵਾਂਗੇ ਨਵੇਂ ਟੌਪਿਕ ਤੇ। ਤੇ study table ਕਿਵੇਂ ਦੇ ਲੱਗੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ।
ਧੰਨਵਾਦ।
ਇਸੇ ਤਰ੍ਹਾਂ ਹੀ ਮਿਲਦੇ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤਦ ਤੱਕ ਲਈ ਸਤਿ ਸ਼੍ਰੀ ਅਕਾਲ।